ਧੰਨ ਧੰਨ ਰਾਮਦਾਸ ਗੁਰ, ਜਿਨ ਸਿਰਿਆ ਤਿਨੇ ਸਵਾਰਿਆ।
ਹਾਂਜੀ, ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੱਥੇ ਅੱਜ ਦੇ ਸਮੇਂ ਦੇ ਵਿੱਚ ਸਮੂਹ ਸਿੱਖ ਜਗਤ ਨਾਨਕ ਨਾਮ ਲੇਵਾ ਸੰਗਤ ਜਿਹੜੀ ਚੌਥੇ ਪਾਤਸ਼ਾਹ ਭਾਈ ਜੇਠੇ ਦਾ, ਗੁਰੂ ਰਾਮਦਾਸ ਜੀ ਦਾ ਜਿਹੜਾ ਪ੍ਰਕਾਸ਼ ਪੁਰਬ ਬੜੇ ਧੂਮਧਾਮ ਜਸ਼ਨ ਦੇ ਨਾਲ ਜਿਹੜਾ ਮਨਾਇਆ ਜਾ ਰਿਹਾ ਹੈ, ਸਾਰੀ ਸਿੱਖ ਸੰਗਤ ਆਪਣੇ ਵੱਲੋਂ ਆਪਣਾ ਬਣਦਾ ਯੋਗਦਾਨ ਜੋ ਪਾ ਰਹੀ ਹੈ। ਇਸ ਕਰਕੇ ਜੋ ਅੱਜ ਅਸੀਂ ਪਹੁੰਚੇ ਸੀ ਅੰਮ੍ਰਿਤਸਰ ਦੇ ਸਤਨਾਮ ਨਗਰ ਦੇ ਵਿੱਚ ਗੁਰਦੁਆਰਾ ਮਾਤਾ ਭਾਗ ਕੌਰ, ਉਹਨਾਂ ਵੱਲੋਂ ਨਗਰ ਕੀਰਤਨ ਸਜਾਇਆ ਸੀ। ਨਗਰ ਕੀਰਤਨ ਆਇਆ ਤੇ ਸੰਗਤ ਦੀ ਸੇਵਾ ਕੀਤੀ ਹੈ। ਸੰਗਤ ਦੇ ਵਾਸਤੇ ਜਿਹੜੇ ਲੰਗਰ ਦੇ ਪ੍ਰਸ਼ਾਦੇ ਤਿਆਰ ਕੀਤੇ ਸੀ, ਸੰਗਤ ਨੂੰ ਛਕਾਏ ਨੇ। ਸੰਗਤ ਦੀਆਂ ਹਾਜ਼ਰੀਆਂ ਭਰਾਈਆਂ ਗਈਆਂ ਨੇ, ਸੰਗਤ ਨੇ ਹਾਜ਼ਰੀਆਂ ਆਪਣੇ ਵੱਲੋਂ ਭਰੀਆਂ ਨੇ ਤੇ ਬੜੀ ਧੂਮਧਾਮ ਦੇ ਨਾਲ ਮਨਾਉਂਦੇ ਹੋਏ, ਆਪਣੇ ਵੱਲੋਂ ਜਸ਼ਨ ਮਨਾਉਂਦੇ ਹੋਏ ਆਪਣੀ ਸੇਵਾ ਦਾ ਜਿਹੜਾ ਕਾਰਜ ਉਹ ਜਿਹੜਾ ਆਰੰਭ ਕਰਕੇ ਤੇ ਆਪਣਾ ਸੰਪੂਰਨ ਕਰਵਾ ਰਹੇ ਨੇ ਗੁਰੂ ਪਾਤਸ਼ਾਹ ਜੀ। ਇਸੇ ਤਰ੍ਹਾਂ ਹੀ ਨਾਨਕ ਨਾਮ ਲੇਵਾ ਸੰਗਤਾਂ ਨੂੰ ਆਪਣੀ ਸਿੱਖ ਤੇ ਸਿੱਖੀ ਦੇ ਨਾਲ ਜਿਹੜੇ ਜੋੜ ਕੇ ਰੱਖਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।